Amritsar Airport ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਫਲਾਈਟ ਦੇ ਵਿੱਚ ਯਾਤਰੀ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਦੁਬਈ ਜਾਣ ਵਾਲੀ ਇਸ ਫਲਾਈਟ ਦੇ ਵਿੱਚ ਯਾਤਰੀ ਉਸ ਵੇਲੇ ਭੜਕ ਗਏ ਜਦੋਂ ਫਲਾਈਟ ਨੂੰ ਕੈਂਸਲ ਕਰ ਦਿੱਤਾ ਗਿਆ। ਇਸ ਫਲਾਈਟ ਦੇ ਵਿੱਚ ਤਕਰੀਬਨ ਛੇ ਘੰਟੇ ਤੱਕ ਯਾਤਰੀ ਇੰਤਜ਼ਾਰ ਕਰਦੇ ਰਹੇ, ਟੇਕ ਆਫ ਦਾ ਇੰਤਜ਼ਾਰ ਕਰਦੇ ਰਹੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਇਸ ਫਲਾਈਟ ਨੂੰ ਕੈਂਸਲ ਕਰ ਦਿੱਤਾ ਗਿਆ। ਏਅਰਲਾਈਨਸ ਦੇ ਕੋਲ ਮਾਫੀ ਮੰਗਣ ਤੋਂ ਇਲਾਵਾ ਕੋਈ ਜਵਾਬ ਨਹੀਂ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਬੀਤੇ ਦਿਨ ਤਕਰੀਬਨ ਸੱਤ ਵਜੇ ਸ਼ਾਮ ਦੇ Amritsar Airport ਤੋਂ ਇਸ ਫਲਾਈਟ ਨੇ ਟੇਕ ਆਫ ਕਰਨਾ ਸੀ। ਜੋ ਯਾਤਰੀ ਸਨ ਉਹ ਸਹੀ ਟਾਈਮ ਤੇ ਏਅਰਪੋਰਟ ਪਹੁੰਚ ਗਏ, ਉਹਨਾਂ ਦਾ ਚੈੱਕ ਇਨ ਵੀ ਕਰ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਤਕਰੀਬਨ ਇੱਕ ਘੰਟਾ ਪਹਿਲਾਂ ਸ਼ਾਮ ਛੇ ਵਜੇ ਉਹਨਾਂ ਨੂੰ ਫਲਾਈਟ ਦੇ ਵਿੱਚ ਬਿਠਾ ਦਿੱਤਾ ਜਾਂਦਾ ਹੈ ਕਿ ਵਿਮਾਨ ਜੋ ਜਹਾਜ਼ ਹੈ ਉਡਾਨ ਭਰਨ ਵਾਲਾ ਹੈ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਇਸ ਫਲਾਈਟ ਨੂੰ ਕੈਂਸਲ ਕਰ ਦਿੱਤਾ ਗਿਆ। ਤਾਂ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਜੋ ਕਰੂ ਮੈਂਬਰ ਨੇ ਉਹਨਾਂ ਤੇ ਗੁੱਸਾ ਕਰਦਾ ਨਜ਼ਰ ਆ ਰਿਹਾ ਕਿ ਫਲਾਈਟ ਦੇ ਵਿੱਚ ਕੋਈ ਪਾਣੀ ਪਿਲਾਉਣ ਦੇ ਲਈ ਨਹੀਂ ਆ ਰਿਹਾ। ਤਿੰਨ ਘੰਟੇ ਬਾਅਦ ਜੋ ਯਾਤਰੀ ਸਨ ਉਹਨਾਂ ਦਾ ਸਬਰ ਟੁੱਟ ਗਿਆ। ਨੌਂ ਵਜੇ ਕਰੀਬ ਦੱਸਿਆ ਜਾ ਰਿਹਾ ਕਿ ਪੈਸੇਂਜਰਾਂ ਨੇ ਫਲਾਈਟ ਦੇ ਅੰਦਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਇਸ ਫਲਾਈਟ ਦੇ ਵਿੱਚ ਤਕਰੀਬਨ ਇੱਕ ਸੌ ਚੁਰਾਸੀ ਯਾਤਰੀ ਸਨ। ਫਲਾਈਟ ਪੂਰੀ ਤਰੀਕੇ ਦੇ ਨਾਲ ਭਰੀ ਹੋਈ ਸੀ, ਪਰ ਜਦੋਂ ਉਹਨਾਂ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਇਸ ਫਲਾਈਟ ਨੂੰ ਕੈਂਸਲ ਕਰ ਦਿੱਤਾ ਗਿਆ ਹੈ, ਤਾਂ ਉਹਨਾਂ ਦਾ ਗੁੱਸਾ ਅ, ਫੁੱਟ ਪੈਂਦਾ ਹੈ ਅਤੇ ਹੰਗਾਮਾ ਕਰਨਾ ਜੋ ਯਾਤਰੀ ਹੁੰਦੇ ਨੇ ਉਹ ਫਲਾਈਟ ਦੇ ਵਿੱਚ ਹੀ ਸ਼ੁਰੂ ਕਰ ਦਿੰਦੇ ਨੇ।
सर, वो यहाँ पे भी आके हमारे साथ इस बात के लिए नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਆ? ਅਸੀਂ ਤੁਹਾਡੇ ਕਸਟਮਰ ਆ, ਠੀਕ ਆ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
ਚਾਰ ਚਾਰ ਪੰਜ ਘੰਟੇ।
ਚਾਰ ਘੰਟੇ ਹੋ ਗਏ ਆ, ਠੀਕ ਆ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ ਛੇ ਘੰਟੇ ਉੱਥੇ ਵੇਟਿੰਗ ਹਾਲ 'ਚ ਰਹੇ।
ਤੁਸੀਂ ਆਪਣੇ ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਤੁਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਆ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ?